ਪਿੰਡ ਦੀਆਂ ਗਲੀਆਂ ਵਿੱਚ ਹੌਲੀ-ਹੌਲੀ ਚੱਲਦਾ ਇੱਕ ਬੁੱਢਾ ਬੰਦਾ ਸੀ। ਸਫੈਦ ਦਾੜ੍ਹੀ, ਪੱਗ ਉੱਤੇ ਪੁਰਾਣਾ ਪਰ ਸਾਫ਼ ਰੁਮਾਲ ਤੇ ਹੱਥ ਵਿੱਚ ਲੱਕੜੀ ਦਾ ਸਹਾਰਾ। ਪਿੰਡ ਦੇ ਬੱਚੇ ਉਸ ਨੂੰ ਬਾਬਾ ਜੀ, ਬਾਬਾ ਜੀ ਕਹਿੰਦੇ ਸਨ। ਬਾਬਾ ਜੀ ਹਮੇਸ਼ਾ ਆਪਣੇ ਚਿਹਰੇ ਉੱਤੇ ਮੁਸਕਾਨ ਰੱਖਦੇ, ਜਿਵੇਂ ਸਾਰੀ ਦੁਨੀਆ ਦੀਆਂ ਚਿੰਤਾ ਉਹ ਆਪਣੇ ਮਨ ਤੋਂ ਦੂਰ ਕਰ ਲਈਆਂ ਹੋਣ। ਇੱਕ ਦਿਨ ਮੈਂ ਚੌਪਾਲ ਤੇ ਬੈਠਾ ਸੀ। ਬਾਬਾ ਜੀ ਹੌਲੀ-ਹੌਲੀ ਮੇਰੇ ਕੋਲ ਆਏ ਤੇ ਬੋਲੇ, "ਪੁੱਤਰ, ਜ਼ਿੰਦਗੀ ਨੂੰ ਸਮਝਣ ਲਈ ਕਦੇ ਵੀ ਸਿਰਫ਼ ਆਪਣੀ ਉਮਰ ਦੀਆਂ ਗੱਲਾਂ ਨਾ ਸੁਣਿਆ ਕਰ, ਬਲਕਿ ਉਹਨਾਂ ਤੋਂ ਵੀ ਸਿੱਖਿਆ ਕਰ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਵਿੱਚ ਗਲਤੀਆਂ ਕੀਤੀਆਂ ਹਨ। ਕਿਉਂਕਿ ਸਿੱਖਿਆ ਸਿਰਫ਼ ਸਫਲਤਾ ਤੋਂ ਨਹੀਂ ਮਿਲਦੀ, ਨਾਕਾਮੀ ਵੀ ਸਿਖਾਉਂਦੀ ਹੈ।" ਮੈਂ ਹੈਰਾਨ ਹੋ ਕੇ ਪੁੱਛਿਆ ਕਿ ਆਪਣੀ ਉਮਰ ਦਰਾਜ਼ ਦੇ ਬੰਦਿਆਂ ਤੋਂ ਇਲਾਵਾ ਮੈਂ ਉਹਨਾਂ ਦੀਆਂ ਗੱਲਾਂ ਕਿਵੇਂ ਸੁਣਾਂ ਜਿਹੜੇ ਆਪਣੀ ਜ਼ਿੰਦਗੀ ਵਿੱਚ ਫੇਲ ਹੋਏ ਹਨ? ਤੇ ਇਹ ਵੀ ਪੁੱਛਿਆ ਕਿ ਬਾਬਾ ਜੀ, ਤੁਹਾਨੂੰ ਇਹ ਗੱਲ ਕਿਵੇਂ ਪਤਾ? ਬਾਬਾ ਜੀ ਨੇ ਹੌਲੀ ਕੁ ਦੇਣੇ ਹੱਸ ਕੇ ਕਿਹਾ, "ਜਦੋਂ ਮੈਂ ਨੌਜਵਾਨ ਸੀ, ਮੈਂ ਵੀ ਸੋਚਦਾ ਸੀ ਕਿ ਪੈਸਾ ਹੀ ਸਭ ਕੁਝ ਹੈ। ਮੈਂ ਆਪਣੇ ਖੇਤ ਵੇਚ ਦਿੱਤੇ, ਪਰਿਵਾਰ ਨੂੰ ਸਮਾਂ ਨਾ ਦਿੱਤਾ। ਪਰ ਜਦ ਪੈਸਾ ਆਇਆ, ਉਹਨਾਂ ਚਿਹਰਿਆਂ ਦੀ ਰੌਣਕ ਗਾਇਬ ਹੋ ਗਈ ਜਿਨ੍ਹਾਂ ਨੂੰ ਮੈਂ ਪਿਆਰ ਕਰਦਾ ਸੀ। ਪੁੱਤਰ, ਪੈਸਾ ਖਰਚ ਕੇ ਮੁੜ ਸਕਦਾ ਹੈ, ਪਰ ਟੁੱਟੇ ਰਿਸ਼ਤੇ ਮੁੜ ਨਹੀਂ ਆਉਂਦੇ।" ਉਸ ਪਲ ਮੈਨੂੰ ਲੱਗਿਆ, ਇਹ ਬਜ਼ੁਰਗ ਸਿਰਫ਼ ਗੱਲ ਹੀ ਨਹੀਂ ਕਰ ਰਿਹਾ, ਇਹ ਆਪਣੇ ਦਿਲ ਦਾ ਪੰਨਾ ਖੋਲ੍ਹ ਕੇ ਪੜ੍ਹ ਰਿਹਾ ਹੈ। ਬਾਬਾ ਜੀ ਅੱਗੇ ਕਹਿੰਦੇ ਗਏ, "ਪਿੰਡ ਦੀ ਮਿੱਟੀ ਨਾਲ ਰਿਸ਼ਤਾ ਰੱਖ, ਕਿਉਂਕਿ ਇਹ ਮਿੱਟੀ ਤੇਰਾ ਰੂਹਾਨੀ ਘਰ ਹੈ। ਤੇ ਲੋਕਾਂ ਨਾਲ ਨੇਕ ਦਿਲੀ ਰੱਖ, ਕਿਉਂਕਿ ਲੋਕ ਤੈਨੂੰ ਯਾਦ ਤੇਰੀ ਜਾਇਦਾਦ ਲਈ ਨਹੀਂ, ਤੇਰੀ ਨੇਕੀ ਲਈ ਕਰਿਆ ਕਰਨਗੇ।" ਉਹ ਗੱਲਾਂ ਸੁਣ ਕੇ ਮੇਰੇ ਅੰਦਰ ਕੁਝ ਬਦਲ ਆ ਗਿਆ। ਮੈਨੂੰ ਅਹਿਸਾਸ ਹੋਇਆ ਕਿ ਅਸਲ ਦੌਲਤ ਨਾ ਸੋਨੇ ਦੀ ਹੁੰਦੀ ਹੈ ਤੇ ਨਾ ਚਾਂਦੀ ਦੀ। ਅਸਲ ਦੌਲਤ ਉਹ ਹੈ ਜੋ ਪੀੜ੍ਹੀ ਤੋਂ ਪੀੜ੍ਹੀ ਚੱਲਦੀ ਆ ਰਹੀ ਹੈ। ਉਹ ਸਿੱਖਿਆ ਅਸਲੀ ਦੌਲਤ ਹੁੰਦੀ ਹੈ। ਅੱਜ ਵੀ ਜਦ ਮੈਂ ਆਪਣੇ ਪਿੰਡ ਦੀਆਂ ਰਾਹਾਂ ਤੇ ਤੁਰਦਾ ਹਾਂ, ਮੈਨੂੰ ਬਾਬਾ ਜੀ ਦੀ ਆਵਾਜ਼ ਯਾਦ ਆਉਂਦੀ ਹੈ, "ਪੁੱਤਰ, ਘਰ ਉਹ ਨਹੀਂ ਹੁੰਦੇ ਜੋ ਇੱਟਾਂ ਨਾਲ ਬਣੇ ਹੋਣ ਜਾਂ ਇੱਟਾਂ ਨਾਲ ਬਣਿਆ ਹੋਵੇ। ਘਰ ਉਹ ਹੈ ਜਿੱਥੇ ਲੋਕਾਂ ਦੇ ਦਿਲ ਇੱਕ ਦੂਜੇ ਲਈ ਧੜਕਦੇ ਹੋਣ।" ਬਹੁਤ ਬਹੁਤ ਧੰਨਵਾਦ ਜੀ।